Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਵੀ ਆਪਾਂ ਹਰ ਇੱਕ ਸਾਈਜ਼ ਲਈ ਕਿੰਨਾ ਮੋਢਾ ਰੱਖੀਏ, ਯਾਨੀ ਕਿ ਕਿੰਨੀ ਆਪਣੀ ਜਿਹੜੀ ਜਿੰਨੀ ਆਪਣੀ ਫਿਟਿੰਗ ਆ, ਫਿਟਿੰਗ ਮਿਣ ਕੇ ਆਪਾਂ ਕਿੰਨਾ ਮੋਢਾ ਰੱਖ ਸਕਦੇ ਹੈਗੇ। ਤੇ ਇਹਦੇ ਬਾਰੇ ਤੁਹਾਨੂੰ ਆਪਾਂ ਦੱਸਾਂਗੇ ਅੱਜ ਵੀ ਹਰ ਇੱਕ ਸਾਈਜ਼ ਲਈ ਆਪਾਂ ਕਿੰਨੇ ਆਰਮੋਲ ਦੀ ਕਟਿੰਗ ਕਿੰਨੀ ਕਰੀਏ, ਵੀ ਮੋਢੇ ਦੀ ਕਟਿੰਗ ਕਿੰਨੀ ਕਰੀਏ, ਤੁਹਾਨੂੰ ਆਪਾਂ ਦੱਸ ਦਿੰਨੇ ਹੈਗੇ ਸਿੱਧਾ ਜਿਹਾ ਹਿਸਾਬ। ਤਾਂ ਤੁਸੀਂ ਆਪਣਾ ਯਾਨੀ ਕਿ ਸ਼ਰਟ ਲੈ ਲਿਓ, ਕਮੀਜ਼, ਉਹਨੂੰ ਉੱਪਰੋਂ ਇੱਥੋਂ ਮਿਣ ਲਿਓ ਇਸ ਤਰ੍ਹਾਂ, ਯਾਨੀ ਕਿ ਜਿਵੇਂ ਆਪਣਾ ਵੀਹ ਇੰਚ ਹੈਗਾ, ਇਹ ਵੀਹ ਇੰਚ ਹੈ ਤਾਂ ਵੀਹ ਇੰਚ ਨੂੰ ਯਾਨੀ ਕਿ ਤਿੰਨ ਤੇ ਡਿਵਾਈਡ ਕਰ ਲਿਓ, ਤੁਸੀਂ ਤਿੰਨ ਤੇ ਵੰਡ ਲਿਓ। ਜਿਵੇਂ ਵੀਹ ਨੂੰ ਆਪਾਂ ਤਿੰਨ ਤੇ ਵੰਡਾਂਗੇ ਤੇ ਪਹਿਲਾਂ ਆਪਾਂ ਰੱਖ ਲੈਣੇ ਤੀਰਾ, ਤੀਰੇ ਤੋਂ ਬਾਅਦ ਤੁਹਾਨੂੰ ਆਪਾਂ ਮੋਢੇ ਤੇ ਮੋਢਾ ਦੱਸ ਦਿਆਂਗੇ ਵੀਹ ਇੰਚ ਨੂੰ ਆਪਾਂ ਤਿੰਨ ਤੇ ਵੰਡ ਕੇ ਕਿੰਨਾ ਰੱਖ ਸਕਦੇ ਹਾਂ। ਤੀਰਾ ਰੱਖਾਂਗੇ ਆਪਾਂ ਸਾਢੇ ਛੇ ਇੰਚ, ਇਹਦਾ ਤੀਰਾ ਰੱਖਿਆ ਆਪਾਂ ਸਾਢੇ ਛੇ ਇੰਚ। ਚਾਕ ਤੁਹਾਡਾ ਥੋੜਾ ਜਿਹਾ ਡਾਰਕ ਲੈ ਲਈਏ, ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ। ਸਾਢੇ ਛੇ ਇੰਚ ਲਵਾਂਗੇ ਆਪਾਂ। ਤੁਹਾਨੂੰ ਪਹਿਲਾਂ ਇੱਕ ਤੀਰੇ ਬਾਰੇ ਵੀ ਦੱਸਿਆ ਵਾ, ਉਹ ਵੀਡੀਓ ਪਾਈ ਵੀ ਹੈ, ਤੁਸੀਂ ਆਪਦਾ ਤੀਰਾ ਯਾਨੀ ਕਿ ਮਿਣ ਲਿਓ। ਤੁਸੀਂ ਪਿੱਛੋਂ ਯਾਨੀ ਕਿ ਆਪਦੇ ਸ਼ਰਟ ਦਾ ਜਾਂ ਕਿਸੇ ਵੀ ਸ਼ਰਟ ਦਾ ਤੀਰਾ ਮਿਣੋਗੇ, ਉਹਦੇ ਨਾਲ ਦੋ ਇੰਚ ਘੱਟ ਰੱਖ ਲਿਓ। ਤੁਹਾਨੂੰ ਆਪਾਂ ਦੱਸ ਦਿੰਦੇ ਤੀਰੇ ਬਾਰੇ ਵੀ, ਤੀਰੇ ਦੀ ਜਾਣਕਾਰੀ ਥੋੜੀ ਜਿਹੀ ਦੇ ਦਿੰਦੇ ਆ ਵੀ ਜੇ ਤੁਹਾਡਾ ਤੀਰਾ ਤੁਸੀਂ ਕਿਵੇਂ ਉਹ ਰੱਖਣਾਗਾ। ਤੀਰਾ ਤੁਸੀਂ ਇਸ ਤਰ੍ਹਾਂ ਕਰ ਲਿਓ, ਆਪਦਾ ਕਮੀਜ਼ ਮਿਣ ਲਿਓ, ਉਹਦੇ ਨਾਲ ਦੋ ਇੰਚ ਘੱਟ ਰੱਖ ਲਿਓ। ਜੇ ਤੁਹਾਡਾ ਗਲਾ ਯਾਨੀ ਕਿ ਪੰਜ ਇੰਚ ਹੈ ਤੇ ਜੇ ਤੁਹਾਡਾ ਗਲਾ ਛੇ ਇੰਚ ਹੈ ਤਾਂ ਤੁਸੀਂ ਢਾਈ ਇੰਚ ਘੱਟ ਰੱਖ ਲਿਓ। ਜੇ ਸਾਢੇ ਛੇ ਸੱਤ ਇੰਚ ਹੈਗਾ ਤਾਂ ਤੁਸੀਂ ਤਿੰਨ ਇੰਚ ਯਾਨੀ ਕਿ ਘੱਟ ਕਰ ਲਿਓ ਤੀਰਾ, ਜਿਹੜਾ ਤੁਹਾਡਾ ਤੀਰਾ ਹੋਊਗਾ ਕਮੀਜ਼ ਦਾ ਉਹਦੇ ਨਾਲ। ਤੇ ਇਹ ਆਪਾਂ ਲਾਇਆ ਹੈਗਾ ਯਾਨੀ ਕਿ ਸਾਢੇ ਛੇ ਇੰਚ ਦੇ ਉੱਤੇ ਨਿਸ਼ਾਨ ਲਾਇਆ ਹੈਗਾ ਇਸ ਤਰ੍ਹਾਂ। ਪਹਿਲਾਂ ਸਭ ਤੋਂ ਪਹਿਲਾਂ ਯਾਨੀ ਕਿ ਇੱਥੋਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਵਾਂਗੇ। ਸਵਾ ਦੋ ਤੇ ਵੀ ਲਾ ਸਕਦੇ ਹੋ ਤੁਸੀਂ, ਢਾਈ ਤੇ ਲਾ ਸਕਦੇ ਹੋ। ਇੱਥੇ ਲਾ ਕੇ ਉਸ ਤੋਂ ਬਾਅਦ ਆਪਾਂ ਇੱਕ ਇੰਚ ਤੇ ਇੱਥੇ ਲਾਵਾਂਗੇ। ਇਹ ਹਰ ਇੱਕ ਕਮੀਜ਼ ਦੇ ਵਿੱਚ ਲਾਉਣਾ, ਯਾਨੀ ਕਿ ਤੁਸੀਂ ਜਦੋਂ ਵੀ ਕੋਈ ਕਮੀਜ਼ ਕੱਟਣਾਗਾ ਉਹਦੇ ਉੱਤੇ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਹਨੂੰ ਜਿਹੜਾ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਇਆ ਇਹਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਹੁਣ ਤੁਹਾਨੂੰ ਆਪਾਂ ਫੇਰ ਦੱਸ ਦਿਆਂਗੇ ਵੀ ਆਪਾਂ ਆਪਦੀ ਕਮੀਜ਼ ਦੀ ਯਾਨੀ ਕਿ ਮੋਢਾ ਕਿੰਨਾ ਰੱਖਣਾ ਹੈ। ਤੁਹਾਨੂੰ ਆਪਦੀ ਤੋਂ ਤੁਸੀਂ ਵੀ ਇਹਦੇ ਨਾਲ ਤੁਸੀਂ ਆਪਦਾ ਉਹ ਕਰ ਸਕਦੇ ਹੋ। ਤੁਸੀਂ ਆਪਦਾ ਯਾਨੀ ਕਿ ਮੈਂ ਤੁਹਾਨੂੰ ਦੱਸਿਆ ਸੀ, ਤੁਸੀਂ ਆਪਦਾ ਕਮੀਜ਼ ਮਿਣ ਲਿਓ। ਜਿਵੇਂ ਆਪਣਾ ਕਮੀਜ਼ ਹੈਗਾ ਉੱਪਰੋਂ ਮਿਣਿਆ ਸੀ ਆਪਾਂ ਵੀਹ ਇੰਚ ਸੀਗਾ, ਉੱਪਰੋਂ ਆਪਣਾ ਕਮੀਜ਼ ਵੀਹ ਇੰਚ ਸੀਗਾ ਤੇ ਵੀਹ ਨੂੰ ਆਪਾਂ ਤਿੰਨ ਤੇ ਉਹ ਕਰ ਲਾਂਗੇ ਤਾਂ ਆਪਣਾ ਸਾਢੇ ਛੇ ਤੋਂ ਥੋੜਾ ਜਿਹਾ ਪੁਆਇੰਟ ਉੱਤੇ ਆਊਗਾ ਤੇ ਸਾਢੇ ਛੇ ਲਾ ਮੰਨ ਲਓ ਆਪਾਂ ਸਾਢੇ ਛੇ ਇੰਚ ਆਪਣਾ ਯਾਨੀ ਕਿ ਮੋਢਾ ਆ ਗਿਆ। ਇੱਥੋਂ ਸਾਢੇ ਛੇ ਦੇ ਵਿੱਚ ਇੱਕ ਇੰਚ ਆਪਾਂ ਪਲੱਸ ਕਰਾਂਗੇ, ਹੋ ਗਿਆ ਆਪਣਾ ਸਾਢੇ ਸੱਤ ਇੰਚ। ਇੱਥੋਂ ਆਪਾਂ ਯਾਨੀ ਕਿ ਆਹ ਵਾਲੇ ਨਿਸ਼ਾਨ ਤੋਂ ਆਹ ਜਿਹੜਾ ਪੌਣੇ ਇੰਚ ਤੇ ਇੰਚ ਤੇ ਨਿਸ਼ਾਨ ਲਾਇਆ ਹੋਇਆ ਇਹਨੂੰ ਛੱਡ ਕੇ ਨੀਚੇ ਨੂੰ ਆਪਾਂ ਮਿਣਾਂਗੇ।
ਤੁਹਾਨੂੰ ਦੱਸਿਆ ਸੀ ਸਾਢੇ ਛੇ ਤੇ ਇੱਕ ਇੰਚ ਇੱਕ ਇੱਕ ਪੁਆਇੰਟ ਵੱਧ ਸੀਗਾ, ਤੇ ਆਪਾਂ ਲਾਵਾਂਗੇ ਸਾਢੇ ਸੱਤ ਤੋਂ ਇੱਕ ਪੁਆਇੰਟ ਵੱਧ, ਇੱਥੇ ਇੱਕ ਇੰਚ ਆਪਾਂ ਐਕਸਟਰਾ ਵੱਧ ਲਾਵਾਂਗੇ। ਇਹ ਹੋ ਗਿਆ ਆਪਣਾ ਮੋਢੇ ਦਾ ਸਾਈਜ਼ ਨਿਕਲ ਗਿਆ। ਤੁਸੀਂ ਹੁਣ ਦੇਖ ਲਓ ਤੁਹਾਡੀ ਜੇ ਯਾਨੀ ਕਿ ਤੁਸੀਂ ਜਦੋਂ ਆਪਾਂ ਕਮੀਜ਼ ਮਿਣਦੇ ਆਂਗੇ ਇਸ ਤਰ੍ਹਾਂ, ਤੁਹਾਨੂੰ ਆਪਾਂ ਇੱਕ ਵਾਰੀ ਹੋਰ ਦੱਸ ਦਿੰਨੇ ਆ, ਇੱਕ ਵਾਰ ਪਹਿਲਾਂ ਵੀ ਦੱਸਿਆ। ਜਿਵੇਂ ਇਸ ਤਰ੍ਹਾਂ ਤੁਸੀਂ ਆਪਦਾ ਕਮੀਜ਼ ਮਿਣਦੇ ਹੋਗੇ, ਆਹ ਵਾਲਾ ਜਿਵੇਂ ਆਪਣਾ ਵੀਹ ਇੰਚ ਆ ਗਿਆ, ਵੀਹ ਇੰਚ ਨੂੰ ਯਾਨੀ ਕਿ ਆਪਾਂ ਤਿੰਨ ਤੇ ਡਿਵਾਈਡ ਕਰ ਲਿਆ। ਤੁਹਾਡਾ ਜੇ ਅਠਾਰਾਂ ਇੰਚ ਆਉਂਦਾ ਇਸ ਤਰ੍ਹਾਂ, ਤਾਂ ਤੁਸੀਂ ਛੇ ਤੀਹ ਅਠਾਰਾਂ, ਯਾਨੀ ਕਿ ਇੱਥੋਂ ਇੰਚ ਉੱਪਰੋਂ ਰੱਖ ਕੇ ਕਾਟ ਵਾਲਾ, ਉਸ ਤੋਂ ਬਾਅਦ ਛੇ ਇੰਚ ਛੇ ਇੰਚ ਆਪਾਂ ਕਰਕੇ ਉਹਦੇ ਵਿੱਚ ਇੱਕ ਇੰਚ ਪਲੱਸ ਕਰ ਦਾਂਗੇ, ਯਾਨੀ ਕਿ ਇਹ ਸੱਤ ਇੰਚ ਹੋ ਜਾਊਗਾ। ਤੁਸੀਂ ਅੱਗੇ ਤੋਂ ਵੀ ਦੇਖ ਲਿਓ, ਜੇ ਤੁਹਾਡਾ ਯਾਨੀ ਕਿ ਇੱਕੀ ਇੰਚ ਹੈਗੀ ਫਿਟਿੰਗ, ਇੱਕੀ ਇੰਚ ਉੱਪਰੋਂ ਇੱਥੋਂ ਇੱਕੀ ਇੰਚ ਫਿਟਿੰਗ ਹੈਗੀ, ਤਾਂ ਸੱਤ ਜਾਂ ਇੱਕੀ, ਇੱਕੀ ਦੇ ਵਿੱਚ ਇੱਕ ਇੰਚ ਪਲੱਸ ਕਰ ਲਿਓ ਅੱਠ ਇੰਚ, ਤਾਂ ਤੁਹਾਡਾ ਆਰਮਹੋਲ ਅੱਠ ਇੰਚ ਆਊਗਾ। ਇੰਨਾ ਤੁਸੀਂ ਉਹ ਕਰ ਲਿਓ। ਤੇ ਹੁਣ ਆਪਾਂ ਰੱਖਾਂਗੇ, ਦੇਖੋ ਜੀ ਸਾਢੇ ਸੱਤ ਤੇ ਲਾ ਲਿਆ, ਇੱਥੇ ਵੀ ਲਾ ਲਾਂਗੇ ਆਪਾਂ, ਇੱਥੋਂ ਸਾਢੇ ਅੱਠ ਹੋ ਗਿਆ ਕਿ ਉੱਪਰ ਇੱਕ ਇੰਚ ਰੱਖਿਆ, ਇਸ ਤਰ੍ਹਾਂ ਲਾ ਲਿਆ। ਇਹ ਹੋ ਗਿਆ ਆਪਣਾ ਯਾਨੀ ਕਿ ਇਸ ਤਰ੍ਹਾਂ ਬਾਕਸ ਬਣਾ ਲਿਓ ਤੁਸੀਂ। ਹੁਣ ਆਪਾਂ ਰੱਖਣਾ ਫਿਟਿੰਗ ਦਾ ਨਿਸ਼ਾਨ, ਵੀ ਫਿਟਿੰਗ ਆਪਾਂ ਕਿੰਨੀ ਉਹ ਕਰਨੀ ਹੈ। ਫਿਟਿੰਗ ਆਪਾਂ ਰੱਖਣੀ ਹੈ ਵੀ ਯਾਨੀ ਕਿ ਆਪਣੀ ਇੱਕੀ ਇੰਚ, ਉਹ ਵੀਹ ਇੰਚ ਹੈ, ਸੌਰੀ ਵੀਹ ਇੰਚ ਦਾ ਪਲੱਸ ਅੱਧਾ ਦਸ ਇੰਚ ਹਾਫ। ਇਹ ਆਪਣੇ ਕੋਲ ਫੋਲਡ ਕੀਤਾ ਹੋਇਆ ਦੇਖੋ ਜੀ ਕੱਪੜਾ, ਆ ਦੇਖੋ ਜੀ ਦਸ ਇੰਚ ਤੇ ਆਪਾਂ ਇਹ ਨਿਸ਼ਾਨ ਲਾ ਲਿਆ। ਤੇ ਹੁਣ ਤੁਸੀਂ ਇਸ ਤਰ੍ਹਾਂ ਕਰਿਓ, ਇਹਦਾ ਹਾਫ ਕਰ ਲਿਓ, ਇੱਥੋਂ ਸਵਾ ਤਿੰਨ ਤੇ ਲਾ ਲਾਂਗੇ ਆਪਾਂ ਨਿਸ਼ਾਨ। ਆਹ ਨਿਸ਼ਾਨ ਨੂੰ ਇਹਦੇ ਨਾਲ ਇੱਕ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੱਥੋਂ ਯਾਨੀ ਕਿ ਜਿਵੇਂ ਆਹ ਸਵਾ ਤਿੰਨ ਤੇ ਨਿਸ਼ਾਨ ਲਾਇਆ, ਇਹਦੇ ਤੋਂ ਤੁਸੀਂ ਨਾ ਐਂ ਕਰਿਓ, ਅੱਧਾ ਇੰਚ ਤਾਂ ਇੱਧਰ ਨੂੰ ਵੱਧ ਰੱਖ ਲਿਓ ਤੇ ਅੱਧਾ ਇੰਚ ਇੱਧਰ ਨੂੰ ਰੱਖ ਲਿਓ, ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ, ਯਾਨੀ ਕਿ ਇਹਦੇ ਤੇ ਤਾਂ ਪਾਵਾਂਗੇ ਆਪਾਂ ਬੈਕ ਵਾਲੀ ਕਾਟ, ਇਹਦੇ ਤੇ ਪਾਵਾਂਗੇ ਆਪਾਂ ਆਹ ਵਾਲੇ ਨਿਸ਼ਾਨ ਤੇ ਪਾਵਾਂਗੇ ਆਪਾਂ ਫਰੰਟ ਵਾਲੀ ਕਾਟ। ਇੱਥੋਂ ਯਾਨੀ ਕਿ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਕਰ ਲਿਓ, ਤੇ ਜਿਹੜਾ ਆਹ ਵਾਲਾ ਹੈਗਾ ਅੰਦਰ ਲਗਾ, ਇੱਥੋਂ ਆਪਾਂ ਯਾਨੀ ਕਿ ਸਵਾ ਇੰਚ ਤੋਂ ਜਾਂ ਡੇਢ ਸਵਾ ਇੰਚ ਲਵਾਂਗੇ ਇੱਥੋਂ, ਇਹਦੇ ਤੋਂ ਇਸ ਤਰ੍ਹਾਂ। ਇਹ ਜਮਾ ਸਿੱਧਾ ਸਿੱਧਾ ਹੀ ਫਾਰਮੂਲਾ ਦੱਸਿਆ ਸਾਨੂੰ ਆਪਾਂ ਕਾਟ ਪਾਉਣ ਦਾ। ਆ ਦੇਖੋ ਜੀ, ਆਹ ਆਪਣੀ ਹੋ ਗਈ ਬੈਕ ਵਾਲੀ ਕਾਟ, ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ।
ਤੇ ਆਹ ਆਪਣਾ ਹੋ ਗਿਆ ਫਿਟਿੰਗ ਦਾ ਨਿਸ਼ਾਨ। ਹੁਣ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਯਾਨੀ ਕਿ ਜਿਵੇਂ ਇੱਥੋਂ ਆਪਾਂ ਸੱਤ ਇੰਚ ਤੇ ਲਾਇਆ ਤੇ ਸੱਤ ਇੰਚ ਤੇ ਆਪਾਂ ਇੱਥੋਂ ਜਿਹੜੀ ਜਾਣੀ ਕਿ ਪਲੋਈ ਪਾਵਾਂਗੇ ਜਿਹੜੀ ਸਾਈਡ ਵਾਲੀ ਹੈਗੀ। ਉਸ ਤੋਂ ਬਾਅਦ ਸੱਤ ਇੰਚ ਤੇ ਆਪਾਂ ਯਾਨੀ ਕਿ ਆਹ ਵਾਲੀ, ਇਹ ਜੇ ਹੁਣ ਆਪਾਂ ਮਿਣੀਏ ਤੁਹਾਨੂੰ ਦੱਸ ਦਿੰਦੇ ਹੈਗੇ, ਇਹ ਆਪਣੀ ਹੈਗੀ ਹੈਗੀ ਤੇਈ ਇੰਚ ਤੇ ਹੋ ਗਈ ਆ ਚਾਕ ਵਾਲੀ, ਕਿਉਂ ਇੰਚ ਤਾਂ ਆਪਾਂ ਕੱਟ ਹੀ ਦੇਣਾ ਇਹ, ਸਮਝ ਲਾ ਬਾਈ ਇੰਚ ਤੇ ਹੋ ਗਈ ਆਪਣੀ ਸਾਈਡ ਵਾਲੀ ਉਹ। ਇੱਥੋਂ ਆਪਣੀ ਸਾਢੇ ਚੌਦਾਂ ਇੰਚ ਤੇ ਇਹ, ਇੱਥੇ ਆਪਾਂ ਇੱਥੇ ਵੀ ਆਪਾਂ ਕੱਟ ਲਾ ਲਾਂਗੇ, ਇੱਥੇ ਪਾਵਾਂਗੇ ਆਪਾਂ ਸਾਈਡ ਵਾਲੀ ਪਲੋਈ। ਤੇ ਜਿਹੜੀਆਂ ਪਲੋਈਆਂ ਪਾਉਣੀਆਂ ਹੈਗੀਆਂ ਇਹ ਤੁਸੀਂ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਕਿ ਇਹ ਤੁਸੀਂ ਆਪਣੀ ਕਮੀਜ਼ ਦੇ ਨਾਲ ਮਿਣ ਕੇ ਤੁਸੀਂ ਦੇਖ ਲਿਓ ਵੀ ਤੁਹਾਡੀ ਜਾਣੀ ਕਿ ਜਿਹੜਾ ਪਲੇਟ ਹੈਗੀ ਇਹ ਸਾਢੇ ਦਸ ਇੰਚ ਤੇ ਗਿਆਰਾਂ ਤੇ ਮਿਣ ਲਿਆ ਕਰੋ, ਮਿਣ ਕੇ ਉਹਦੇ ਨਾਲੋਂ ਯਾਨੀ ਕਿ ਇੰਚ ਵੱਧ ਰੱਖ ਲਿਆ ਕਰੋ। ਜਿਵੇਂ ਆਪਣੇ ਬਾਰਾਂ ਤੇ ਤਾਂ ਆਪਾਂ ਤੇਰਾਂ ਇੰਚ ਰੱਖ ਲਾਂਗੇ, ਤੇ ਜੇ ਆਪਣੇ ਗਿਆਰਾਂ ਤੇ ਤਾਂ ਆਪਾਂ ਯਾਨੀ ਕਿ ਬਾਰਾਂ ਇੰਚ ਤੇ ਰੱਖ ਲਾਂਗੇ, ਜੇ ਆਪਣੇ ਸਾਢੇ ਗਿਆਰਾਂ ਤੇ ਤਾਂ ਆਪਾਂ ਸਾਢੇ ਬਾਰਾਂ ਤੇ ਇੱਥੇ ਨਿਸ਼ਾਨ ਲਾਵਾਂਗੇ। ਤੇ ਵਿਚਕਾਰ ਵਾਲੀ ਦੂਰੀ ਵੀ ਤੁਸੀਂ ਆਪਣੇ ਕਮੀਜ਼ ਦੀ ਯਾਨੀ ਕਿ ਮਿਣ ਲਿਆ ਕਰੋ, ਉਹਦੀ ਉਹਦੇ ਮੁਤਾਬਕ ਤੁਸੀਂ ਰੱਖ ਲਿਆ ਕਰੋ। ਆਪਾਂ ਰੱਖੀ ਇਹ ਚਾਰ ਇੰਚ ਦੀ। ਬਾਕੀ ਤਾਂ ਸਾਰਾ ਸੇਮ ਹੈਗਾ, ਯਾਨੀ ਕਿ ਤੁਹਾਨੂੰ ਆਪਾਂ ਮੋਢੇ ਬਾਰੇ ਦੱਸਿਆ ਵੀ ਮੋਢਾ ਆਪਾਂ ਕਿੰਨਾ ਰੱਖਣਾ, ਵੀ ਮੋਢਾ ਤੁਹਾਨੂੰ ਆਪਾਂ ਦੱਸਤਾ ਵੀ ਤੁਸੀਂ ਆਪਦਾ ਮਿਣ ਲਿਆ ਕਰੋ ਉੱਪਰੋਂ ਕਮੀਜ਼, ਉਹਦਾ ਯਾਨੀ ਕਿ ਤੀਜਾ ਤੀਜਾ ਪਾਸਾ ਕਰਕੇ ਤੇ ਉਹ ਕਰ ਲਿਓ। ਜੇ ਕਈ ਵਾਰੀ ਆਪਾਂ ਜਿਵੇਂ ਡਬਲ ਆਪਾਂ ਕਿਸੇ ਦਾ ਆਪਣਾ ਸਰੀਰ ਦਾ ਨਾਪ ਲੈਂਦੇ ਹਾਂ, ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਆਪਾਂ ਕਿਸੇ ਦੀ ਅਠਾਰਾਂ ਇੰਚ ਫਿਟਿੰਗ ਹੈਗੀ ਤੇ ਉਹਦੀ ਆਪਾਂ ਡਬਲ ਇਸ ਤਰ੍ਹਾਂ ਇਸ ਤਰ੍ਹਾਂ ਇੰਚੀ ਟੇਪ ਕਰਕੇ ਆਪਾਂ ਉਹਦੀ ਫਿਟਿੰਗ ਦਾ ਨਿਸ਼ਾਨ ਲਾ ਲਿਆ, ਆਪਾਂ ਛੱਤੀ ਇੰਚ ਹੋ ਗਈ ਡਬਲ ਉਹਦੀ ਕਰਕੇ। ਜੇ ਆਪਾਂ ਉਹਨੂੰ ਉਹ ਕਰਕੇ ਮਿਣਦੇ ਆ ਤਾਂ ਛੱਤੀ ਇੰਚ ਹੋ ਗਈ। ਛੱਤੀ ਦਾ ਯਾਨੀ ਕਿ ਆਪਾਂ ਜੇ ਆਪਾਂ ਛੱਤੀ ਇੰਚ ਦਾ ਯਾਨੀ ਕਿ ਆਪਾਂ ਮੋਢਾ ਕੱਢਣਾ ਹੋਵੇ ਤਾਂ ਕਿਵੇਂ ਕੱਢ ਸਕਦੇ ਆ? ਛੱਤੀ ਨੂੰ ਆਪਾਂ ਛੇ ਤੇ ਡਿਵਾਈਡ ਕਰ ਲਾਂਗੇ, ਛੀਕਮ ਛੀਕਮ ਛੱਤੀ, ਫਿਰ ਆਪਣਾ ਯਾਨੀ ਕਿ ਜਿਹੜਾ ਮੋਢਾ ਉਹ ਛੇ ਇੰਚ ਨਿਕਲੂਗਾ, ਇੱਕ ਇੰਚ ਆਪਾਂ ਵਿੱਚ ਪਲੱਸ ਕਰ ਦਾਂਗੇ, ਹੋ ਜੂ ਸੱਤ ਇੰਚ। ਆ ਵੀ ਹੁਣ ਆਪਾਂ ਇੱਥੋਂ ਇੱਕ ਇੰਚ ਤੇ ਆਪਾਂ ਇੱਥੇ ਪਾ ਲਾਂਗੇ ਸੱਤ ਇੰਚ ਤੇ ਪਲੋਈ ਦਾ ਨਿਸ਼ਾਨ, ਸੱਤ ਇੰਚ ਤੇ ਇੱਥੋਂ। ਤੇ ਆਹ ਆਪਣੀ ਸਾਈਡ ਵਾਲੀ ਤੁਹਾਨੂੰ ਦੱਸਿਆ ਸੀਗਾ ਵੀ ਇੱਥੋਂ ਆਪਾਂ ਜਦੋਂ ਮਿਣਦੇ ਸੱਤ ਇੰਚ ਤੇ, ਤੇ ਇੱਥੋਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਇਆ, ਤੇ ਇਹਦੇ ਵਿੱਚੋਂ ਆਪਾਂ ਯਾਨੀ ਕਿ ਆਹ ਵਾਲਾ ਜਿਹੜਾ ਕੋਨਾ ਇਹਦੇ ਵਿੱਚੋਂ ਉਹ ਕਰਾਂਗੇ, ਜਿਹੜਾ ਬਾਕਸ ਬਣਾਇਆ ਇੱਥੋਂ ਵੀ ਆਪਾਂ ਢਾਈ ਇੰਚ ਰੱਖਾਂਗੇ ਇਸ ਤਰ੍ਹਾਂ, ਤੇ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਮਿਲਾ ਲਾਂਗੇ। ਆਹ ਲੱਗੀ ਆਪਣਾ ਮਸਲਾ। ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਹੈਗੇ ਇਹਦੀ ਆਪਾਂ, ਯਾਨੀ ਕਿ ਇੱਥੋਂ ਥੋੜੀ ਜਿਹੀ ਇਹਦੇ ਨਾਲ ਕਿ ਗੋਲਾਈ ਤੁਸੀਂ ਦੇ ਦਿਓ ਇਸ ਤਰ੍ਹਾਂ, ਸਕੇਲ ਨਾਲ ਵੀ ਦੇ ਸਕਦੇ ਹੋ ਤੁਸੀਂ। ਆਪਾਂ ਥੋੜੀ ਹੱਥ ਨਹੀਂ ਗੋਲਾਈ ਨੂੰ ਕਰਤਾ ਸਹੀ।
ਇਹ ਦੇਖੋ ਜੀ, ਹੁਣ ਆਪਾਂ ਪਹਿਲਾਂ ਬੈਕ ਵਾਲੀ ਕਟਿੰਗ ਕਰਾਂਗੇ। ਕੱਪੜਾ ਜ਼ਿਆਦਾ ਮੋਟਾ ਹੈ ਨਾ, ਸਰਦੀ ਵਾਲਾ ਕੱਪੜਾ। ਇੱਥੋਂ ਵੀ ਕੱਟ ਲੈਣੀ ਆਪਾਂ। ਗਲਾ ਆਪਾਂ ਇਹਦਾ ਬਾਅਦ ਚ ਕੱਟਾਂਗੇ, ਇੱਥੋਂ ਥੋੜਾ ਜਿਹਾ ਕੱਟ ਲਾ ਕੇ ਰੱਖ ਲੈਣੇ ਅਗਲੇ ਪਿਛਲੇ ਗਲੇ ਦਾ। ਤੇ ਹੁਣ ਆਪਾਂ ਪਾ ਦਿੰਦੇ ਤੇ ਫਰੰਟ ਵਾਲੀ ਕਾਟ ਵੀ ਦੋ ਪੀਸ ਚੱਕ ਕੇ। ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋਗੇ, ਆਪਦਾ ਨਾਪ ਕੱਢ ਸਕਦੇ ਹੋਗੇ ਵੀ ਮੋਢੇ ਦਾ ਵੀ ਕਿੰਨਾ ਰੱਖਣਾਗਾ ਤੁਸੀਂ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। Once again thank you full watch ਕਰਨ ਲਈ। Bye bye.